ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਸੱਜਣੋ। ਇਸ ਵੇਲੇ ਭਾਊ ਸੁਖਦੇਵ ਵਲਟੋਹੇ ਵਾਲੇ ਕੋਲੇ। ਅੱਜ ਤੁਹਾਨੂੰ ਛੇ ਮੱਝਾਂ ਝੋਟੀਆਂ ਵਿਖਾਉਣੀਆਂ ਤੇ ਸਾਰੀਆਂ ਹੀ ਇੱਕ ਤੋਂ ਇੱਕ ਆਪਦੀ ਆਪਦੀ ਜਗ੍ਹਾ ਤੇ। ਸਟਾਰਟਿੰਗ 'ਚ ਜਿਹੜੀ ਪਹਿਲਾਂ ਵਿਖਾਤੀ ਸੱਜਣੋ, ਨੀਲੀ ਰਾਵੀ ਦਾ ਕੋਕਾ ਪੀਸ, ਰਿੰਗ ਸਿੰਗ ਤੇ ਆ ਮੋਹਰਾ ਦੀ ਝੋਟੀ, ਐਨ ਨਿੰਬੂ ਵਰਗਾ ਪਿੰਡਾ ਭਾਊ ਕਹਿੰਦਾ ਹੁੰਦਾ ਤੇ ਉਹ ਚੀਜ਼, ਪਤਲੀ ਚਮੜੀ ਦੀ ਕੱਟੀ 'ਚ ਬਰੀਕੀ ਬਹੁਤ ਸੋਹਣੀ ਆ। ਇੱਕ ਆਹ ਖੜੀ ਅੱਗੇ ਫੇਰ ਨੀਲੀ ਰਾਵੀ ਦੀ ਵੱਡੀ ਮੈਂਹ, ਚੰਗਾ ਕੱਦ ਕਾਠ ਤੇ ਗੱਲਾਂ ਬਾਤਾਂ ਹੋਈਆਂ ਵੀ ਚੰਗਾ ਕਰਮ ਵਾਲੀ ਨੇ ਦੁੱਧ ਆਪਦੇ ਪਿਛਲੇ ਸੂਏ 'ਚ ਪਾਇਆ। ਇੱਕ ਆ ਗਈ ਆ ਅੱਗੇ, ਇਹ ਵੀ ਸੂਣ ਵਾਲੀ ਰੂਸ਼ੀ। ਇੱਕ ਆ ਆ ਗਈ ਅੱਗੇ, ਅੰਗ ਫਿੱਕਾ ਤੇ ਲੇਵਾ ਭਾਂਡਾ, ਕਹਿੰਦੀ ਮੈਨੂੰ ਦੁਨੀਆ ਤੋਂ ਨਿਆਰਾ ਲੱਗਾ। ਵੇਖਿਓ ਸੱਜਣੋ ਬਰੀਕੀ ਇਹਨੂੰ ਵਿਚਾਰੀ ਨੂੰ, ਤੇ ਭਾਅ ਸੁਣ ਕੇ ਨਾ ਤੇ ਤੁਸੀਂ ਕਹਿ ਦੇਣਾ ਵੀ ਤਾਂ ਉਹਦਾ ਮੱਝ ਲੈ ਲਈਏ, ਕਿਉਂਕਿ ਆਉਂਦੇ ਸੂਏ ਨੂੰ ਤਗੜੀ ਕਰ ਲਓਗੇ। ਵੇਖਿਓ ਕਿਉਂ ਮੰਨਦੇ ਆ, ਸਾਂਭਣ ਵਾਲਿਆਂ ਥੋੜ੍ਹਾ ਜਿਹਾ ਕੱਚਾ ਵੱਜ ਗਿਆ, ਕੋਈ ਮਜਬੂਰੀ ਹੋ ਸਕਦੀ ਆ, ਪਰ ਮੈਂਹ 'ਚ ਆਪਦੀ ਕਰਤੂਤ ਬੜੀ ਆ, ਬੜਾ ਰਵਾ। ਇੱਕ ਆਹ ਝੋਟੀ ਉੱਚੇ ਬੱਚੇ ਦੇ ਵਿੱਚ, ਮਹੀਨੇ ਕੁ ਦੀ ਸੂਈ, ਮਗਰ ਕੱਟੀ ਟੌਪ ਦੀ, ਇਹਦੀ ਵੀ ਡਿਟੇਲ ਲੈ ਲੈਣੀ ਆ। ਆਜੋ ਨੀਲੀ ਰਾਵੀ ਜਿਹੜੀ ਕੋਕਾ ਜਾਂ ਸਿੰਗ ਆ, ਉਹਦੇ ਤੋਂ ਆਪਾਂ ਸਟਾਰਟਿੰਗ ਕਰ ਲੈਣੀ ਆ। ਬੜਾ ਕੁਛ ਕਹਿਣਾ ਸਾਰੇ ਭੈਣਾਂ ਭਰਾਵਾਂ ਨੇ, ਚੰਗੀ ਚੀਜ਼ ਆ, ਚੰਗੀ ਸਿਫਤ ਕਰਾਂਗੇ, ਬਾਕੀ ਤੁਹਾਡਾ ਜੋ ਦਿਲ ਆ ਤੁਸੀਂ ਕਹਿ ਦੇਣਾ। ਵੇਖਿਓ ਉਹ ਵੀ ਕੱਟੀ ਦੇ ਨਾੜਾਂ ਨੂੜਾਂ, ਇਹਦੇ ਵੀ ਪਿੰਡੇ ਦੇ ਨਾੜਾਂ ਤੇ ਗੱਲਾਂ ਬਾਤਾਂ ਅੱਜ ਅਗਲੀਆਂ ਹੋਣਗੀਆਂ। ਅੱਜ ਭਾਊ ਦੀ ਉਂਗਲ ਫੇਰ ਖੜੀ ਕਰਾਉਂਗਾ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਬੜੀ ਕਿਰਪਾ ਗੁਰੂ ਰਾਮਦਾਸ ਦੀ ਕੁਲਦੀਪ ਸਿੰਘ।
ਚੜ੍ਹਦੀ ਕਲਾ ਨਾ?
ਐ ਬੜੀ ਮਿਹਰ ਆ।
ਤੇ ਜਿਹੜਾ ਮਾਲ ਆਪਾਂ ਪਿਛਲੀ ਵੀਡੀਓ 'ਚ ਪਾਇਆ ਮਾਲਕ ਦੀ ਕਿਰਪਾ ਨਾਲ
ਮੈਂ ਨਾ ਪਟਾਕ ਪਟਾਕੀ ਹੋ ਗਈ ਮਿੰਟਾਂ 'ਚ, ਮਿੰਟਾਂ 'ਚ ਹੀ ਵੇਚ ਗਿਆ।
ਹਨਾ, ਡੇਢ ਘੰਟੇ 'ਚ ਵੇਚ ਕੇ ਵਿਹਲੇ।
ਆਹ ਕੁੱਤੇ ਦਾ ਬੜੇ ਭੌਂਕੇ ਵਿੱਚ ਵੀ ਮੈਂ ਤਾਂ ਪੜਿਆ ਨਹੀਂਗਾ, ਮੈਨੂੰ ਲੋਕੀ ਦੱਸਦੇ, ਲੋਕੀ ਕਮੈਂਟ ਕਰਦੇ ਆਏ ਤੇ ਜਿਉਂ ਕੁੜੀ ਆ ਮੈਂ ਲਿਆਣ ਕੇ ਤਾਂ ਵਿਖਾਓ ਏਡੀ ਜਿੱਦੀ ਭਣਵਈਆ ਤੁਹਾਡਾ ਲਿਆਉਂਦਾ ਏਡੀ, ਕੋਈ ਆਖੇ ਤਾਂ ਸਹੀ, ਮੈਂ ਲਿਆਵੇ ਤਾਂ ਸਹੀ।
ਹਾਂ, ਹਾਂ ਹਾਂ ਹਾਂ
ਲੈਣੀ ਸੌਖੀ, ਭੌਂਕਣਾ ਔਖਾ।
ਹਾਂ, ਲੈ ਗੱਲਾਂ ਕਰਨੀਆਂ ਹੀ ਸੌਖੀਆਂ,
ਗੱਲਾਂ ਕਰਨੀਆਂ ਸੌਖੀਆਂ ਦੀ ਮੈਂ ਲੈਣ ਤੇ ਜ਼ੋਰ ਲੱਗਦਾ ਏ, ਪੈਸੇ ਨਾਲ ਮੈਂ ਆਉਂਦੀ ਆ।
ਪੈਸੇ ਨਾ ਆਉਂਦੀ, ਫਿਰ ਦਿਲ ਵੀ ਪਾਥੀ ਜਿੱਡਾ ਕਰਨਾ ਪੈਂਦਾ ਤੇ ਲੱਤਾਂ ਭਾਰ ਚੱਕਦੀਆਂ।
ਦਿਲ ਵੀ ਚਾਹੀਦਾ। ਲੋਕੀ ਨਾ ਪਤਾ ਨਹੀਂ ਕਿਹੜਾ ਕੁੜੀ ਆ ਵਾ ਕਮੈਂਟ ਕਰਦਾ ਹੂ, ਉਹਦੀ ਮੈਂ ਕੁੜੀ ਨਾਲ ਫੇਰੇ ਲਏ ਦੀ ਮੈਂ ਉਹਦੇ ਘਰ ਹੈਗੀ ਕਿਤੇ ਜਿੱਡੀ ਭਣਵਈਆ ਇਹਨਾਂ ਦਾ ਲਿਆਉਂਦਾ ਏ।
ਹਾਂ, ਉਹ ਗੱਲਾਂ। ਹਾਂ,
ਮੇਰਾ ਫੋਨ ਫੋਨ ਨੰਬਰ ਲਵੇ, ਮੇਰੇ ਨਾਲ ਫੋਨ ਤੇ ਸਿੱਧੀ ਗੱਲ ਕਰੇ। ਮੁੰਡਾ ਮੇਰਾ ਮੰਗਣ ਵਾਲਾ, ਮੈਂ ਮੰਗ ਦੂੰਗਾ ਜਿਹੜਾ ਆਖੂਗਾ।
ਆਹੋ, ਫਿਰ ਜਦੋਂ ਗਲਤ ਕਰਦੇ ਆ ਤਾਂ ਕਿਉਂ ਕਹਿੰਦੇ ਆ?
ਆ
ਕਮੈਂਟ ਕਰਨ ਨਾਲ ਨਹੀਂ,
ਪਰ ਕੁੜੀ ਮੈਂ ਆਪਦੀ ਮਰਜ਼ੀ ਦੀ ਲਊਂਗਾ, ਇਹ ਨਹੀਂ ਵੇਖ ਕੇ ਡੇਢ ਫੁੱਟ ਦੀ ਉਹਦੇ ਮੈਂ ਲੈ ਲੂ।
ਕਮੈਂਟ ਕਰਨ ਨਾਲ ਕਿਉਂ ਗਲਤ ਕਰਨਾ?
ਐਵੇਂ ਲੋਕੀ ਕੁੜੀ ਜਾਵੇ ਭੌਂਕੀ ਜਾਂਦੇ, ਮਾਲ ਆਪਣੇ ਕੋ ਮਾੜਾ ਹੁੰਦਾ ਕਿਤੇ ਕੁਲਦੀਪ ਸਿਆ?
ਨਹੀਂ ਬਾਈ, ਸੋਨਾ ਮਾਲ ਤੁਸੀਂ।
ਸੋ ਸਿਰਾ ਮਾਲ ਲੈਨੇ ਆ।
ਨਾਲੇ ਆਪਾਂ ਇਹ ਗੱਲ ਕਹਿੰਦੇ ਆ ਵੀ ਤੁਸੀਂ ਆ ਕੇ ਦੇਖੋ, ਆਪਦੀ ਤਸੱਲੀ ਕਰ ਲਓ।
ਦੇਖੋ ਤਸੱਲੀ ਆ, ਚੌਦਾਂ ਕਿਲੋ ਦੁੱਧ ਆਨੇ ਝੋਟੀ ਥੱਲੇ, ਤੇਰਾਂ ਹੋਵੇ ਮੁਫਤ ਦੇ ਦੂੰ।
ਹਾਂ, ਤੇ ਤੁਸੀਂ ਚੋਵੋ, ਹਾਂ ਤੁਸੀਂ ਚੋਲੋ ਆ ਕੇ ਯਾਰ।
ਚੋਲੋ ਹਾਣ ਕੇ ਲੀਟਰ
ਜੇ ਹੁਣ ਤੁਸੀਂ ਕਹਿੰਦੇ ਆ ਵੀ ਘਰੇ ਬੈਠੇ ਬਿਸਤਰਿਆਂ 'ਚ ਹੀ ਮੰਗਾਉਣੀਆਂ, ਤੇ ਯਾਰ ਫੇਰ ਤਾਂ ਤੁਹਾਡੀ ਜ਼ਿੰਮੇਵਾਰੀ ਆ।
ਆ। ਜਿਹੜੀ ਦੂਜੇ ਨੰਬਰ ਤੇ ਆਪਾਂ ਝੋਟੀ ਨਹੀਂ ਵਿਖਾਈ, ਪੰਦਰਾਂ ਕਿਲੋ ਕੰਡੇ ਨਾਲ ਤੋਲ ਕੇ ਭਾਊ ਨੂੰ ਦੁੱਧ ਦਿੱਤਾ ਆਪਣੇ ਘਰੋਂ।
ਹਾਂ ਹਾਂ, ਤੇ ਅਗਲਾ ਯਾਰ ਜਿਹਨੇ ਇੱਕ ਤੀਹ ਪੈਂਤੀ ਹਜ਼ਾਰ ਖਰਚਿਆ, ਉਹਨੇ ਕੋਈ ਗੱਲ ਕਰਕੇ ਖਰਚਿਆ, ਕੋਈ ਐਡਾ ਕਮਲਾ ਤਾਂ ਕੋਈ ਵੀ ਨਹੀਂ, ਹਨਾ?
ਨਾ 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 ਨਾ, ਫਿਰ ਦੋ ਟਾਈਮ ਚੋ ਕੇ ਖੜੀ ਹੈ ਨਾ
ਨਹੀਂ ਬਾਈ, ਤਿੰਨ ਤਿੰਨ ਟਾਈਮ ਚੋਂਦੇ ਆ ਲੋਕ।
ਯਾਰ, ਆਪਾਂ ਡੱਕਦੇ ਹੀ ਨਹੀਂਗੇ, ਚੋ ਆਣ ਚੋ ਆਣ ਕੇ ਚਾਹੇ ਡੱਕਾਂਗੇ ਫੇਰ ਆ।
ਹਾਂ, ਚੋਵੋ, ਅਗਲੇ ਨੂੰ ਕਹੀਦਾ ਵੀ ਭਾਈ ਵੀ ਤੁਸੀਂ ਤੇਲ ਪਾਣੀ ਤੁਹਾਡਾ ਖਰਚਾ ਹੋਣਾ, ਜੇ ਦੁੱਧ ਘੱਟ ਨਿਕਲੇ ਫੇਰ ਗੱਲ ਵੱਖਰੀ।
ਹਾਂ ਹਾਂ, ਫੇਰ ਗੱਲ ਕਰਿਓ।
ਤੇ ਭਾਊ ਜੀ, ਇਹ ਝੋਟੀ ਸੂਆ ਕਿਹੜਾ?
ਇਹ ਦੂਜਾ ਸੂਆ, ਛਿੱਗੀ ਆ ਦੰਦਾਂ ਤੋਂ ਕੁਲਦੀਪ ਸਿੰਘ,
ਛਿੱਗੀ ਮੂੰਹ ਤੇ ਦੂਜਾ ਸੂਆ, ਤੇ ਪਲੂਣ ਕੱਟੀ ਨੇ ਇਹਦੇ ਮਾਲਕਾਂ ਨੇ ਪੁੱਛਿਆ,
ਦੂਜਾ ਸੂਆ ਤੇ ਦੁੱਧ ਤੇਰਾਂ ਕਿਲੋ ਇਹਨੇ ਪਹਿਲਾਂ ਨੇ ਵੀ ਦਿੱਤਾ।
ਕਰਮ ਵਾਲੀ ਨੇ ਦਿੱਤਾ ਹੋਊਗਾ ਹਨਾ।
ਹਾਂ, ਅੱਜ ਪੰਜਵੇਂ ਦਿਨ ਦੀ ਝੋਟੀ ਸੂਈ, ਚੌਦਾਂ ਕਿਲੋ ਪੰਦਰਾਂ ਹੁਣ ਵੀ ਹੋਊਗਾ।
ਚੌਦਾਂ ਕਿਲੋ ਕੋਈ ਵੀ ਆ ਜੇ।
ਜੋ ਕੋਈ ਵੀ ਆ ਜਾਏ ਉਹ ਪੰਦਰਾਂ ਬ ਚੌਦਾਂ ਹੀ ਅੱਜ ਆਖਣਾ।
ਠੀਕ ਆ।
ਹਾਂ, ਕੱਟੀ ਮਗਰਾਂ ਦੀ।
ਤੇ ਬੱਚਾ ਇਹਦੇ ਕੋਲੇ ਕੱਟੀ ਹੋਏ, ਕੱਟੀ ਦਾ ਟੀਕਾ ਥੋੜਾ ਜਿਹਾ ਲਵਾ ਗਏ ਹਨਾ, ਗ੍ਰੈਡਡ ਗ੍ਰੈਡਡ ਜੀ ਹੋ ਗਈ, ਨਹੀਂ ਤਾਂ ਮੈਂ ਬਹੁਤ ਚੰਗੀ ਆ।
ਆਹ ਮਾਲੀ ਮੂਲੀ ਉਹਨਾਂ ਦਾ ਆਪਦਾ। ਹਾਂ, ਮੈਂ ਬੜੀ ਚੰਗੀ ਚੋਣ ਕਿਤੇ ਕੁਲਦੀਪ ਸਿੰਘ ਹੱਥ ਨਹੀਂ ਨੱਪਣ ਦਿੰਦੀ।
ਹਾਂ, ਹੁਣ ਇੱਥੇ ਹੁਣ ਭਰਾਵੋ ਤੁਸੀਂ ਵੀ ਗੈਸ ਲਾਓ ਕਿ ਇਹ ਲੇਵੇ ਭਾਂਡੇ ਵਾਲੀ ਦੇ ਕੱਦ ਭਾਊ ਦੇ ਮੋਢੇ ਜਿੱਡੀ ਆ, ਤੇ ਕਿਉਂ ਨਾ ਯਾਰ ਦੁੱਧ ਦੇਊਗੀ। ਘਰੇ ਬਹਿ ਕੇ ਗੱਲਾਂ ਕਰਨੀਆਂ ਸੌਖੀਆਂ ਸੱਜਣੋ, ਇਹ ਗੱਲ।
ਮੈਂ ਮੈਲਾ ਸੁੱਟ ਕੇ ਬਹਿ ਨਾ ਨਾ ਮੇਰੀ ਮੈਂ ਅਠਾਰਾਂ ਕਿਲੋ ਦੁੱਧ ਨਾ ਦੇਵੇ ਫਿਰ ਵੀ ਮੈਨੂੰ ਲਾਮਾ ਵੀ ਦੇਵੇ।
ਬਾਕੀ ਐ ਨਾ ਭਾਊ, ਕਈ ਬੰਦਿਆਂ ਨੇ ਪਾਉਣਾ ਚੁੰਡੀਆਂ ਨਾਲ ਦਾਣਾ, ਠੀਕ ਆ, ਤੇ ਇਹਨਾਂ ਨੂੰ ਬੱਠਲਾਂ ਨਾਲ ਖਵਾਉਣਾ ਪੈਂਦਾ।
ਹਾਂ, ਦਾਣਾ ਚੁੰਡੀਆਂ ਨਾ। ਹਾਂ, ਬਟ ਫਿਰ ਪੰਦਰਾਂ ਹਜ਼ਾਰ ਦਾ ਪੰਦਰਾਂ ਦਿਨਾਂ ਚ ਵੰਡ ਖਾਂਦੀਆਂ ਹਾਂ, ਫੇਰ ਦੁੱਧ ਦੇਣਾ।
ਖਾਣਾ ਹੀ ਖਾਣਾ ਇਹਨਾਂ ਨੇ, ਫੇਰ ਦੁੱਧ ਦੇਣਾ। ਵਪਾਰੀ ਨੇ ਤਾਂ ਸੱਜਣੋ ਨੋਟ ਕਰ ਲਿਓ ਵੀ ਜਿੰਨੀ ਦੇਰ ਮੂੰਹ ਖੁਰਲੀ ਚੋਂ ਬਾਹਰ ਨਹੀਂ ਨਾ ਕੱਢਦੀ, ਓਨੀ ਦੇਰ ਦਾਣੇ ਤੇ ਹੀ ਬੰਨੀ ਰੱਖਣੀ ਹੁੰਦੀ ਆ।
ਅਜੇ ਮੈਂ ਅਜੇ ਮੈਂ ਆਣ ਕੇ ਨਾ ਕੱਲ ਦੀ ਕੁੱਖ ਨਹੀਂ ਚੁੱਕੀ ਮਈ ਨੇ, ਉਹ ਪਰਾ ਕਰ ਦਿੰਗਾ ਘਰਾਂ ਚੋਂ ਮੈਂ ਲਈਆਂ।
ਆਹ ਉਪਰਾ ਵੀ ਕਰਦੀਆਂ। ਤੇ ਭਾਊ ਜੀ ਉਵੇਂ ਓਕੇ ਰਿਪੋਰਟ ਚੋਣ ਚਾਣ ਨੂੰ
ਮੈਂ ਨਾ ਚੋਣ ਦੀ ਤਾਂ ਪਾਉ ਗੱਲਾਂ ਹੀ ਪਰੇ ਗਾ ਆਹ ਗਾੜ ਢਾਈ ਲੀਟਰ ਹੋਊ ਮੈਂ ਦੀ।
ਜਮਾਂ ਸਿਰਾ, ਅਗਲਾ ਲੀਟਰ ਲੈ ਆਵੇ ਆਪਦਾ ਯਾਰ।
ਆਹ ਢਾਈ ਲੀਟਰ ਗਾੜ ਹੋਊਗੀ।
ਕਿਆ ਬਾਤਾਂ ਵੇਖੋ ਹੁਣ ਤੁਸੀਂ ਸੱਜਣੋ, ਗੱਲਾਂ ਕਹਿ ਦਿੰਦੇ ਆ ਪਰ ਇਹ ਨਾ, ਹਾਂ ਕਹਿਣੀ ਸੌਖੀ ਆ।
ਕਰਨੀ ਔਖੀ ਆ, ਕਹਿਣੀ ਸੌਖੀ ਆ। ਹੁਣ ਇਹਦੀ ਕੱਟੀ ਪਾਲਣ ਤੇ ਵੀ ਅਗਲੇ ਦਾ ਜ਼ੋਰ ਲੱਗਦਾ ਏ,
ਹਾਂ, ਤੇ ਉਹਨੇ ਰੁਪਈਏ ਵੱਟੇ ਆ।
ਰੁਪਈਏ ਵਟਣੇ ਨਹੀਂ ਯਾਰ, ਆਪਾਂ ਦੇਣੇ ਜਾ ਕੇ ਨਹੀਂ ਹੋਵੇ ਅਗਲੇ ਦਾ ਅੱਖਾਂ ਜਗਦੀਆਂ ਹਰ ਇੱਕ ਬੰਦੇ ਦੀਆਂ।
ਹਾਂ, ਵੇਖੋ ਸੱਜਣੋ ਸਰੀਰ ਤੇ ਇਹਦੇ ਨਾੜਾਂ ਨੂੜਾਂ ਕਿਵੇਂ ਜਗਦੀਆਂ ਕਰਮਾਂ ਵਾਲੀ ਦੇ, ਤੇ ਲੇਵਾ ਭਾਂਡਾ ਗਾੜੀ ਜਿਵੇਂ ਦੱਸੀ ਨਾ ਤੁਹਾਨੂੰ ਭਾਊ ਨੇ, ਵੇਖੋ ਇੱਥੋਂ ਕਿਆ ਬਾਤਾਂ, ਜਿਉਂਦੀ ਰਵੇ। ਤੇ ਭਾਊ ਜੀ ਕੱਢੀਏ ਬਾਹਰ, ਇਹਦੀ ਤੋਰ ਕਰਾਈਏ ਚੈੱਕ। ਵੇਖੋ ਸੱਜਣੋ, ਮਣਕਣੀ ਅੱਖ ਆ ਕਰਮਾਂ ਵਾਲੀ ਦੀ, ਤੇ ਕੱਦ ਜਦੋਂ ਆ ਕੇ ਵੇਖੋਗੇ ਏਡਾ ਹੀ ਲੱਗੂਗਾ। ਭਾਊ ਦੇ ਮੋਢੇ ਤੋਂ ਗੈਸ ਲਾ ਲਓ ਕਿ ਪਿੱਛਾ ਉੱਚਾ, ਬਹੁਤ ਨਿੱਗਰ ਆ ਝੋਟੀ ਭਾਊ।
ਬੜੀ ਚੀਜ਼ ਆ ਕੁਲਦੀਪ।
ਹਾਂ, ਤੁਰਦੀ ਮੈਂ ਹੋਰ ਵੀ ਜੱਚਤ ਜਾਂਦੀ ਆ।
ਹਾਂ, ਚੋਣ ਤਾਂ ਨੀਂਦ ਹੀ ਆਉਂਦੀ ਆ ਤੇ।
ਸਿੰਗ ਵੀ ਜਮਾਂ ਹੀ ਨੱਕਾ ਨੀਲੀ ਰਾਵੀ ਚ ਹਨਾ।
ਹਾਂ,
ਇਹ ਭਾਊ ਸੂਏ ਬਹੁਤ ਲਕੋਜ ਹੁੰਦੀਆਂ ਇਹਦੀਆਂ ਮਈਆਂ।
ਇਹ ਮੈਂ ਜਿਹਨੇ ਲੈ ਲਈ ਉਹਨੇ ਵੇਚਣੀ ਥੋੜਾ ਹੈ।
ਵਾਕਿਆ ਹੀ ਕੋਈ ਸ਼ੱਕ ਨਹੀਂ, ਬੜੀ ਟੌਪ ਦੀ ਝੋਟੀ ਆ ਸੱਜਣੋ। ਬਾਕੀ ਪਸੰਦ ਤੁਹਾਡੇ ਪੈਸੇ ਤੇ। ਭਾਊ ਜੀ ਰੇਟ ਫਿਰ ਅੱਜ?
ਰੇਟ ਕੁਲਦੀਪ ਸਿੰਘ ਜੀ ਤੇ ਕਰਦਾ ਡੇਢ ਹੀ ਮੰਗੀਏ, ਇੱਕ ਬਤਾਲੀ ਦੀ ਝੋਟੀ ਦੇ ਦਾਂਗੇ।
ਠੀਕ ਆ, ਇੱਕ ਲੱਖ ਤੇ ਬਿਆਲੀ ਹਜ਼ਾਰ ਦੀ, ਉਹਦੇ ਚੋਂ
ਹਾਂ, ਇੱਕ ਚਾਲੀ ਦੀ ਹਾਂ ਨਹੀਂ।
ਇੱਕ ਲੱਖ ਤੇ ਚਾਲੀ ਹਜ਼ਾਰ ਦੀ ਸੱਜਣੋ। ਹਾਂ ਨਾ, ਵੇਖੋ ਕੱਟੀ, ਦੁਬਾਰਾ ਫੇਰ ਚੈੱਕ ਕਰ ਲਓ, ਮਗਰ ਵੀ ਕੱਟੀ ਆ।
ਹਾਂ, ਕੱਟੀ ਕੱਟੀ। ਹਾਂ
ਜੇ ਪੰਦਰਾਂ ਕਿਲੋ ਵਾਲੀ ਮੈਂ ਆ ਤੇ ਸੱਜਣੋ ਮਗਰ ਕੱਟੀ ਵੀ ਚੰਗੀ ਬਣੂਗੀ, ਬੇਸ਼ੱਕ ਕਾਲੀ ਆ ਤੇ ਪਰ ਚੰਗੀ ਕੱਟੀ ਬਣੂਗੀ। ਇਹ ਵੀ ਟੌਪ ਦੀ ਝੋਟੀ ਵਿਖਾਤੀ ਤੁਹਾਨੂੰ ਭਾਊ ਸੁਖਦੇਵ ਕੋਲੇ।
ਹਾਂ,
ਤੇ ਆਹ ਇਹਦਾ ਕੀ ਹਿਸਾਬ ਕਿਤਾਬ?
ਇਹ ਐਮ ਉਨੱਤੀ ਦੀ ਆ ਭਗੂ।
ਐਮ ਉਨੱਤੀ ਦੀ, ਇਹਦੇ ਮਾਲਕਾਂ ਨੇ ਦੱਸਤਾ।
ਹਾਂ, ਮਾਲਕਾਂ ਨੇ ਦੱਸਿਆ ਹਰਿਆਣੇ ਜੀਂਦ ਸ਼ਹਿਰ ਚੋਂ ਲਿਆਂਦੀ ਨਾ ਪਾਰ ਪਹਿਲਣ।
ਅੱਛਾ,
ਪਹਿਲਣ ਨੇ ਦੁੱਧ ਦਿੱਤਾ ਸਤਾਰਾਂ ਕਿਲੋ।
ਕਿਆ ਬਾਤ ਆ
ਕੋਈ ਹਿਸਾਬ ਲਾ ਲੇ ਇਹ ਕਿੰਨਾ ਦੇ ਜੂਗਾ ਜੇ ਦਸ ਦਿਨ ਗਿਣਤੀ 'ਚ ਰਹਿੰਦੇ ਆ।
ਵੀ ਇਹਦੇ ਇਹਨੂੰ ਜਿਹਨੇ ਖਰੀਦਣਾ ਉਹ ਆਪਦਾ ਗੈਸ ਲਾ ਲੇ ਯਾਰ, ਭਾਵੇਂ ਪੰਦਰਾਂ ਲਾ ਲੇ, ਭਾਵੇਂ ਬਾਰਾਂ ਲਾ ਲੇ ਤੇ ਭਾਵੇਂ ਵੀਹ ਕਿਲੋ ਲਾ ਲੇ।
ਗੈਸ ਲਾ ਲੇ ਭਾਵੇਂ ਦਸ ਦਾ ਲਾ, ਪਰ ਘਰ ਵਾਲੇ ਆਪਾਂ ਨੂੰ ਸਤਾਰਾਂ ਆਖਿਆ, ਆਪਾਂ ਨਹੀਂ ਅਸਰ ਕਰਦੇ।
ਠੀਕ ਆ, ਸੂਆ ਦੂਜਾ, ਕਿਆ ਬਾਤ ਆ, ਦਿਨ ਲੈਂਦੀ ਹਫਤਾ ਦਸ ਦਿਨ ਹਜੇ।
ਹਾਂ, ਸੂਆ ਦੂਜਾ। ਇਹ ਹਾਂ, ਦੋਵੇਂ ਮੈਂ ਇੱਕੇ ਘਰੋਂ ਲਈਆਂ, ਉਹਨਾਂ ਬੰਦਿਆਂ ਨੇ ਮੁੰਡਾ ਬਾਹਰ ਜਾਣਾ।
ਠੀਕ ਆ, ਓਕੇ, ਲਿਆਈ ਕੱਢ ਕੇ ਬਾਹਰ। ਥਣਾ ਥੁਣਾ ਲੋ ਭਾਰ ਲੋ ਗਰੰਟੀ।
ਮੈਂ ਉਹ ਗਰੰਟੀ ਆਪਣੀ ਥਣਾ ਦੀ ਭਾਰ ਦੀ।
ਠੀਕ ਆ, ਚਲੋ ਧੰਨਵਾਦ।
ਵੇਖ ਝੋਟੀ ਕੁਲਦੀਪ ਸਿੰਘ,
ਕਿਆ ਬਾਤਾਂ, ਵੇਖੋ ਸੱਜਣੋ, ਵੇਖੋ ਤੁਰਦੀ ਬਹੁਤ ਮੜਕ ਮੜਕ ਹਨਾ,
ਮੈਂ ਨਾ ਕੋਈ ਮੈਂ ਕਿਸੇ ਗੱਲੋਂ ਕੁਛ ਨਹੀਂ ਤੇ ਬੜੀ ਜ਼ਿਆਦੀ।
ਬਰੀਕੀ ਬਹੁਤ ਲੱਗੀ ਝੋਟੀ ਦੀ।
ਵੇਖ ਕੱਦ ਵੇਖ ਮੈਂ ਦਾ ਪੁੱਠਾ ਵੇ ਵੇਲ ਵੇਖ।
ਕੱਦ ਕੁੱਦ ਸਿੰਗ ਸਰੀਰ ਪਤਲਾ, ਚਮੜੀ ਜਮਾਂ ਕਾਗਜ਼ ਵਰਗੀ ਤੇ ਲੋਲੀ ਪੋਲੀ ਕੱਟੀ ਵਿਖਾ ਰਹੇ ਆ ਦੋ ਨੰਬਰ ਤੇ।
ਹਾਂ,
ਵੇਖੋ ਬਟਨਾਂ ਵਾਲੀ ਵੀ ਆ, ਲੇਵਾ ਭਾਂਡਾ ਹੁਣ ਵੀ ਚੰਗਾ, ਵਾਵਾ ਲੇਵਾ ਗਾਂਹ ਨੂੰ ਵੀ ਆ ਭਾਊ ਇਹਦਾ।
ਇਹਨੇ ਮੈਂ ਨਾ ਦੁੱਧ ਅਠਾਰਾਂ ਕਿਲੋ ਦੇ ਦੂ ਕੁਲਦੀਪ ਸਿੰਘ, ਏਡੀ ਨਹੀਂ ਗੱਲ ਕਿਤੇ ਟਿੱਪਨ ਪੋਲੀ ਰੂ ਵਰਗੀ ਸ਼ਾਇਦ ਆਉਂਦਾ ਜੀ।
ਯਾਰ ਦੇਣਾ ਚਾਹੀਦਾ ਲੇਵਾ ਗਾਂਹ ਨੂੰ ਬਹੁਤ ਸੋਹਣਾ। ਨਹੀਂ ਠੀਕ ਆ, ਝੋਟੀ ਬਹੁਤ ਸੁੰਦਰ ਆ।
ਹਾਂ, ਇਹਦਾ ਵੀ ਇੱਕੋ ਹੀ ਕਰੀਏ ਇੱਕ ਚਾਲੀ ਦੀ, ਜਿਹੜਾ ਲਊਗਾ ਦੋ ਅੱਸੀ ਦੀਆਂ।
ਤੇ ਇਹਦਾ ਰੇਟ ਇੱਕ ਚਾਲੀ ਦੀ। ਕਿਆ ਬਾਤ ਆ, ਜਾਣ ਦਗੇ।
ਹੈਂ, ਜਾਣ ਦੇ ਦੋ ਅੱਸੀ ਦੀਆਂ ਦੋ।
ਤੇ ਆ ਮੈਂ ਆਪਣੀ ਅਗਲੀ ਕਿਹੜਾ ਸੂਆ ਲਿਆ ਇਹਨੂੰ?
ਇਹ ਇਹ ਤੀਜਾ ਸੂਆ।
ਤੀਜਾ ਸੂਆ।
ਹਾਂ,
ਤੇ ਇਹ ਦਿਨ ਇਹਦਾ ਤਿਆਰ ਹੀ ਆ, ਲੈ ਜੂ ਦੋ ਤਿੰਨ ਦਿਨ ਲੈ ਜੂ ਹਨਾ।
ਇਹ ਤੇ ਦੇ ਲੈ ਜੂਗਾ ਜੀ ਦੋ ਚਾਰ। ਹਾਂ,
ਨਹੀਂ ਠੀਕ ਆ, ਇਹਨੇ ਦੂਜੇ ਸੂਏ ਦੁੱਧ ਦੁੱਧ
ਇਹਨੇ ਚੌਦਾਂ ਕਿਲੋ ਦਿੱਤਾ,
ਚੌਦਾਂ ਕਿਲੋ ਕਰਮ ਵਾਲੀ ਨੇ ਦਿੱਤਾ। ਵੱਡੀ ਵੱਡੀ ਆ ਹਨਾ, ਇਹ ਇਸੇ ਏਰੀਏ ਦੀ ਆ ਨਾ ਮੈਂ?
ਬਹੁਤੀ ਜ਼ਿਆਦੀ ਵੱਡੀ। ਇਹ ਨਾ ਕੁਲਦੀਪ ਸਿੰਘ ਆਪਣੇ ਏਰੀਏ ਦੀ ਮੈਂ ਆ।
ਠੀਕ ਆ।
ਹਾਂ, ਇਹ ਸਾਡਾ ਪੁਰਾਣਾ ਪੁਰਾਣਾ ਮਾਲ ਸਾਡੇ ਏਰੀਏ 'ਚ ਇਸ ਤਰ੍ਹਾਂ ਦਾ ਹੁੰਦਾ।
ਹਾਂ, ਵੇਖੋ ਕਾ ਵਾਕਿਆ ਹੀ ਕੋਈ ਸ਼ੱਕ ਨਹੀਂ।
ਵੇਖ ਮੈਂ
ਇਹ ਮਈਆਂ ਬਾਹਰ ਚਰਦੀਆਂ ਰਹੀਆਂ ਹਨਾ ਕਿਸੇ ਟਾਈਮ।
ਤੀਜਾ ਸੂਆ ਆ ਵਾ। ਹਾਂ, ਵੇਖ ਇਹਨੂੰ ਇਹਨਾਂ ਪੰਦਰਾਂ ਚੌਦਾਂ ਕਿਲੋ ਕੀ ਜਾਂਦਾ ਐਡੀ।
ਕਿਆ ਬਾਤ ਆ, ਕੀ ਆਂਦਾ ਪੈਠ ਪੁੜਾ ਬੜਾ ਮੈਂ ਨੂੰ ਵੇਖੋ।
ਜਦੋਂ ਕਿਸੇ ਦੇ ਘਰੋਂ ਜਾ ਕੇ ਮੈਂ ਲਈਏ ਨਾ ਐਡੀ ਕੁਲਦੀਪ ਸਿੰਘ, ਪਤਾ ਫਿਰ ਲੱਗਦਾ, ਘਰ ਤਾਂ ਬੈਠੇ ਆ ਨਹੀਂ ਦੇਈਦਾ,
ਹਾਂ, ਘਰੇ ਦਾ ਉਹਦੇ ਕਹਿਣਾ ਵੀ ਜਿਹੜੇ ਮੈਦਾਨ 'ਚ ਹੀ ਨਹੀਂ ਉਤਰੇ ਉਹਨਾਂ ਨੂੰ ਜੱਤ ਧਾਰ ਦਾ ਕੀ ਪਤਾ ਹਨਾ।
ਉਹਨਾਂ ਨੂੰ ਕੀ ਪਤਾ ਸਾਨੂੰ
ਜਦੋਂ ਗਰਾਊਂਡ 'ਚ ਆਈਏ ਫੇਰ ਪਤਾ ਲੱਗਦਾ ਲੀੜੇ ਲਾ ਕੇ ਵੀ ਬਗਾਨੇ ਪੁੱਤ ਕੀ ਕਹਿੰਦੇ ਆ।
ਲੀੜੇ ਲਾ ਕੇ। ਜਦੋਂ ਛੇ ਮਈ ਸੱਤ ਮਈ ਬੰਨਣੀਆਂ ਸੌਖੀਆਂ ਨਹੀਂ ਗਈਆਂ।
ਹਾਂ, ਵਾਕਿਆ ਹੀ ਬੜੀ ਚੰਗੀ ਮੈਂ ਬਹੁ ਥਣਾ ਥੁਣਾ ਲੋ ਭਾਰ ਲੋਕ ਕੇ।
ਹਾਂ, ਮੈਂ ਨਾ ਪੌਰੂ ਵਰਗੀ ਪੋਲੀ ਹੋਊਗੀ।
ਕਿਆ ਬਾਤ ਆ।
ਆ
ਬਾਕੀ ਬਰੀਕੀ ਤੇ ਦੁੱਧ ਵਾਲੀ ਮੈਂ ਤੇਰੀ ਸੌ ਦੀ ਸੌ।
ਦੁੱਧ ਵਾਲੀ ਮੈਂ।
ਇਹਦਾ ਰੇਟ ਫਿਰ?
ਇਹਦਾ ਕੁਲਦੀਪ ਸਿੰਘ ਇੱਕ ਪੰਦਰਾਂ, ਇੱਕ ਦਸ ਦੀਆਂ ਆਣਾ।
ਠੀਕ ਆ, ਮੁੱਲ ਇਹਦਾ ਇੱਕ ਪੰਦਰਾਂ ਤੇ ਇੱਕ ਦਸ ਦੀ ਹਾਂ ਨਾ।
ਹਾਂ, ਕੋਈ ਮੈਂ ਜਿਹੜਾ ਲੈ ਗਿਆ ਇੱਧਰ ਹੈ।
ਨਹੀਂ, ਕੋਈ ਸ਼ੱਕ ਨਹੀਂ, ਜਾਊ ਪਟਾਕੇ ਪੈਂਦੇ ਇਹਦੇ, ਜਾਊ ਉੱਡਦੀ।
ਵੇਖ ਵੇਖ ਪਿੰਡਾ ਮੈਂ।
ਬਹੁਤ ਚੰਗੀ ਮੈਂ, ਕੋਈ ਸ਼ੱਕ ਹੀ ਨਹੀਂ। ਕਿਆ ਬਾਤ ਹੈ। ਤੇ ਇੱਕ ਆ ਗਈ ਅੱਗੇ ਆਹ ਰੂਸ਼ੀ, ਪਲੂਣ ਸੁੰਦੀ ਆ।
ਇਹ ਇਹ ਪਹਿਲਾਂ ਨਹੀਂ ਪਲੂਣ ਚੱਟੀ। ਹਾਂ, ਇਹ ਆ ਇਹ ਦਿਨ ਪੰਜ ਚਾਰ ਲੈ ਜੂ ਇਹਦੀ ਕੁਲਦੀਪ ਸਿੰਘ।
ਠੀਕ ਆ, ਦਿਨ ਲੈਂਦੀ ਹੈ ਜੇ।
ਕਿਸੇ ਨੇ ਹਜ਼ਾਰ ਰੁਪਈਆ ਸਾਈ ਘਰ ਆਣ ਕੇ ਬੰਦਾ ਦੇ ਕੇ ਗਿਆ ਨਾ, ਉਹਨੇ ਪਰਸੋਂ ਦੀ ਲਈ ਉਹਨੇ, ਪਤਾ ਨਹੀਂ ਉਹਨੂੰ ਕੀ ਲੋ ਨਾ ਉਹਨੇ ਮੈਨੂੰ, ਆਹੋ, ਉਹ ਨਾ ਉਹਨੇ ਮੈਨੂੰ ਫੋਨ ਲਾਇਆ ਨਾ ਮੈਂ ਉਹਨੂੰ ਲਾਇਆ।
ਠੀਕ ਆ, ਠੀਕ ਆ। ਉਹ ਆਂਦਾ ਨਾ ਸੂਈ ਤੋਂ ਲੈ ਜੂ
ਮੇਰਾ ਇਹ ਅਸੂਲ ਆ, ਜਿਹੜਾ ਸਾਈ ਦੇਗਾ ਆਪਾਂ ਨਹੀਂ ਉਹਨੂੰ ਫੋਨ ਕਦੀ ਲਾਇਆ।
ਵੀ ਮੱਝ ਲੈ ਜਾ।
ਮੱਝ ਲੈ ਜਾ ਬੱਝੀ ਆ ਤੇ ਹੁਣ ਨਹੀਂ ਪਰ ਦੇਣੀ ਆਪਾਂ, ਬਸ ਟਾਈਮ ਲੰਘ ਗਿਆ,
ਓਕੇ, ਸੂਆ ਪਹਿਲਾ, ਦਿਨ ਹਫਤਾ ਲੈ ਜੂ, ਹਫਤੇ ਦੇ ਵਿੱਚ ਵਿੱਚ ਸੂਪ ਹੋਊਗੀ।
ਹਫਤਾ ਲੈ ਜਾਓ। ਸੂਪੂ ਝੋਟੀ ਬਹੁਤ ਚੰਗੀ ਬਣੂ,
ਤੇ ਭਾਰ ਭੂਰ ਵੱਲੋਂ ਥਣਾ ਵੱਲੋਂ ਟਿੱਪੀ ਓਕੇ ਆ।
ਇਹ ਗਰੰਟੀ ਜਿਹੜੀ ਆਪਣੀ।
ਨਹੀਂ ਠੀਕ ਆ। ਦੁੱਧ ਦੇ ਦੇਣਾ ਝੋਟੀ ਨੇ ਦਸ ਕਿਲੋ।
ਦੁੱਧ ਦੇ ਦੇਗੀ ਦਸ ਕਿਲੋ।
ਵੇਖੋ ਸੱਜਣੋ, ਵਿਰਲ ਵੁਰਲ ਚੰਗੀ ਆ ਕੱਟੀ ਦੇ, ਸਫਾਈਆਂ ਕਿੱਡੀਆਂ ਹਨਾ ਪਹਿਲਣ ਕੱਟੀ ਨੂੰ,
ਹਾਂ, ਬਹੁਤ ਚੰਗੀ ਜਿੰਨੀ ਹੈਗੀ,
ਸੁਥਰੀ ਆ, ਕੋਈ ਸ਼ੱਕ ਨਹੀਂ।
ਕੱਦ ਵੀ ਚੰਗਾ ਜਿੰਨੀ,
ਕੱਦ ਵੀ ਚੰਗਾ। ਵੇਖਿਓ ਸੱਜਣੋ, ਕਿਆ ਬਾਤਾਂ। ਵੇਖੋ ਸਫਾਈ ਵੇਖੋ ਕਰਮਾਂ ਵਾਲੀ ਕੱਟੀ ਦੀ।
ਬਹੁਤ ਚੰਗੀ ਕੱਟੀ, ਠੰਡੀ ਧੀਰੀ ਬੜੀ।
ਠੀਕ ਆ, ਨਹੀਂ ਸੁਭਾਅ ਚੰਗਾ।
ਹਾਂ, ਇਹ ਨੱਬੇ ਦੀ ਦੇ ਦਈਏ,
ਤੇ ਇਹਦਾ ਰੇਟ ਫਿਰ ਭਾਊ ਜੀ ਕਰ ਦਈਏ ਮਾਨ ਤਾਨ ਥੋੜਾ ਬਹੁਤਾ।
ਅਠਾਸੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਨਹੀਂ ਠੀਕ,
ਹਾਂ, ਅਗਲੇ ਖੁਸ਼ ਕਰ ਦੇਣਾ ਆਪਾਂ।
ਅਠਾਸੀ ਹਜ਼ਾਰ ਚ ਮਿਲਣੀ ਆ ਪਲੂਣ ਝੋਟੀ ਰੂਸ਼ੀ, ਚੰਗੀ ਕੱਟੀ ਆ ਸੱਜਣੋ।
ਆਹ ਰੂਸੀ ਬਹੁਤ ਚੰਗੀ ਕੱਟੀ, ਪਲੀ ਪੁਲੀ ਵੀ ਚੰਗੀ, ਸਾਰਾ ਕੁਝ ਚੰਗਾ।
ਤੇ ਆਹ ਭਾਊ ਜੀ ਤਿਆਰੀ ਜੀ ਆ।
ਆਹੀ ਆਪਾਂ ਇੱਥੋਂ ਪਿੰਡੋਂ ਲਈ ਆ ਤੇ ਬਹੁਤ ਚੰਗੀ ਮੈਂ ਆ, ਪਹਿਲਾ ਸੂਆ ਅੱਗੇ ਸੂਈ, ਹੁਣ ਦੂਜਾ ਸੂਣੀ ਆ।
ਹਾਂ,
ਅੱਜ ਸੂਈ ਸੰਭੀ ਘੱਟ ਆ, ਦੁੱਧ ਬੜਾ ਦਿੰਦੀ ਵੀ।
ਤੇ ਥੋੜੀ ਜੀ ਸੰਭੀ ਘੱਟ ਵਿਚਾਰੀ ਹੈ ਨਾ। ਅੱਛਾ, ਨਹੀਂ ਲੈ ਨਹੀਂ ਇੰਨਾ ਤਾਂ ਦੇ ਦਊਗੀ।
ਆਹ ਦੁੱਧ ਤਾਂ ਦਸ ਕਿਲੋ ਦੀ ਗਰੰਟੀ ਨੇ ਵੀ ਲੈ। ਹਾਂ, ਨਾਲੇ ਚੰਗਾ ਸੂਆ ਦੂਜਾ।
ਲੇਵਾ ਵੇ ਬਣਾਇਆ। ਸੂਆ ਦੂਜਾ, ਸੂ ਤਾਂ ਰਾਤ ਨੂੰ ਹੀ ਪੈਣੀ ਏ।
ਇਹ ਦੋ ਘੰਟੇ ਸੂ ਬਣੀ,
ਹਾਂ, ਕੱਢ ਦੇ ਬਾਹਰ ਫਿਰ, ਇਹਦਾ ਕੀ ਪੁੱਛਣਾ ਹੁਣ, ਇਹਦਾ ਸੂਈ ਤੋਂ ਹੀ ਲੈ ਜੇ ਅਗਲਾ।
ਸੂਈ ਤੋਂ ਹੀ ਲੈ ਜੇ।
ਤੇ ਇਹ ਵਾਕਿਆ ਥਣ ਥੁਣ ਵੇਖ ਕਿੱਡਾ ਚੰਗਾ ਸੀ ਯਾਰ ਬਾਈ, ਚੰਗੀ ਸਾਂਭੀ ਹੁੰਦੀ ਤਾਂ ਕਿਤੇ ਹਨਾ ਗੱਲਾਂ ਇਹਦੀਆਂ ਗਾਂਹ ਹੁਣ
ਇਹਦੀ ਗਰੰਟੀ ਹਰ ਪੱਖੋਂ ਆਪਾਂ। ਆ ਤੇ ਇਹ ਵੀ ਕਿਤੇ ਅੱਸੀ ਨੱਬੇ ਨੂੰ ਗੱਲ ਕਰਦੀ
ਕਰਦੀ ਵਿਚਾਰੀ, ਜਿੱਡਾ ਲੇਵੇ ਚ ਕੁਆਲਿਟੀ ਸੀ ਝੋਟੀ 'ਚ। ਚਲੋ ਕੀ ਪਤਾ ਕੀ ਮਜਬੂਰੀ ਸੀ ਉਹਨਾਂ ਨੂੰ ਵੀ ਹਨਾ।
ਨਹੀਂ, ਲੋਕਾਂ ਦਾ ਪੱਠਾ ਹੀ ਹੈ ਨਹੀਂ ਕੁਲਦੀਪ ਸਿੰਘ।
ਹਾਂ,
ਲੋਕੀ ਸਾਡੇ ਵਰਗੇ ਨਾ ਪੱਠਾ ਘੱਟ ਬੀਜ ਕੇ ਖੁਸ਼ ਹੈ।
ਸਾਂਭਦੇ ਨਹੀਂ ਪਸ਼ੂ,
ਹਾਂ, ਆਮ ਦੇ
ਤੇ ਇਹਦਾ ਕੋਈ ਕਸੂਰ ਨਹੀਂ, ਇਹਦੇ 'ਚ ਜਾਤ ਕੁਆਲਿਟੀ ਚੰਗੀ ਆ,
ਮੈਂ ਇਹ ਨਾ ਦੋ ਦਿਨਾਂ 'ਚ ਸਾਡੇ ਕੋਲ ਬਣ ਗਈ ਆ।
ਢਿੱਡ ਭਰ ਲਿਆ।
ਆ ਢਿੱਡ ਭਰ ਲਿਆ, ਪੱਠੇ ਬੜੇ ਖਾਂਦੀ ਹੈ।
ਕਿਆ ਬਾਤ ਆ ਯਾਰ, ਲੇਵਾ ਵੇਖੋ ਸੱਜਣੋ, ਲੱਖ ਵਾਲੀ ਵਾਲਾ ਲਈ ਫਿਰਦੀ ਆ।
ਹਾਂ, ਲੱਖ ਹੀ ਮੰਗਿਆ ਹੁਣੇ ਵੀ, ਇੱਕ ਰਾਤ ਲੱਖ ਹੀ ਮੰਗ ਕੇ ਮਨ ਖੁਸ਼ ਕਰਤਾ।
ਅੱਛਾ, ਨਹੀਂ ਠੀਕ ਆ ਫਿਰ। ਉਹਨੂੰ ਕਹਾ ਬੇ ਫਿਰ ਇਹਦੇ ਬਾਈ ਦਾਣੇ ਦੀਆਂ ਵੀ ਚਾਰ ਬੋਰੀਆਂ ਚਾਰ ਦਾ ਤਾਂ ਲੱਖ ਮੰਗਦਾ।
ਹਾਂ,
ਤੇ ਇਹ ਹੁਣ ਆਪਾਂ ਕਿੰਨੇ ਦੀ ਦੇ ਦਈਏ?
ਸੱਤਰ ਚ ਦੋ ਛੱਡ ਦੇਣਾ ਬਸ,
ਅਠਾਹਠ ਹਜ਼ਾਰ ਦੀ।
ਅਠਾਹਠ ਹਜ਼ਾਰ ਦੀ ਆਣਾ ਫੇਰ ਕਰ ਦਾਂਗੇ।
ਉਹਦੇ ਚੋਂ ਪਿਆਰ ਮੁਹੱਬਤ ਕੋਈ?
ਦੇਖਿਓ ਵੇਖ ਲਾ, ਇੰਨੇ ਭਾਅ ਚ ਇੰਨਾ ਕੁ ਹੁੰਦਾ ਤੋਕੜ ਨਹੀਂ ਆਉਂਦੀ।
ਲਓ ਵੀ ਸੱਜਣੋ, ਅਠਾਹਠ ਹਜ਼ਾਰ ਦੀ ਨਹੀਂ ਆਉਂਦੀ, ਕੋਈ ਸ਼ੱਕ ਨਹੀਂ, ਚੰਗੀ ਆ, ਲੇਵਾ ਬਹੁਤ ਆ।
ਹਾਂ, ਲੇਵਾ ਬਹੁਤ।
ਜੇ ਕੋਈ ਦੁੱਧ ਪੀਣ ਵਾਲਾ ਲੈ ਲੇ, ਨਾਲੇ ਤਾਂ ਦੁੱਧ ਪੀਵੇ, ਨਾਲੇ ਇਹਦੀ ਕਰੇ ਕੇਅਰ, ਤੇ ਜਦੋਂ ਗਾਂ ਗੱਭਣ ਹੋ ਗਈ ਇਹਨੂੰ ਚੰਗਾ ਰਾਸ਼ਨ ਪਾਵੇ, ਰੁਪਈਏ ਵੀ ਰਲਾਊ।
ਹਾਂ ਹਾਂ,
ਕੱਦ ਵਾਲੀ ਝੋਟੀ ਆ ਹਨਾ,
ਲਾਉਣੇ ਆ ਤੇ ਇੰਨੇ ਦੀ ਚੇਤਰ ਤੀਕ ਫੇਰ ਵਿਕਣੀ, ਚੇਤਰ ਚ ਵਿਕਣੀਆਂ ਏਡੀਆਂ ਏਡੀਆਂ ਉੱਚੇ ਬੱਚੇ ਦੀਆਂ।
ਫੇਰ ਵਿਕਣੀ ਆ, ਵਾਕਿਆ ਹੀ ਕੋਈ ਸ਼ੱਕ ਨਹੀਂ। ਵੇਖੋ ਥਣ ਦੀ ਪਾਵਰ। ਤੇ ਭਾਊ ਜੀ ਆਹ ਝੋਟੀ
ਇਹ ਪਹਿਲਾ ਸੂਆ
ਪਹਿਲਾ ਸੂਆ, ਇਹ ਕਦੋਂ ਦੀ ਸੂਈ ਆ?
ਆ, ਇਹ ਸੂਈ ਆ, ਮਹੀਨਾ ਹੋ ਗਿਆ ਸੂਈ ਦਾ।
ਮਹੀਨਾ ਇੱਕ ਸੂਈ ਨੂੰ ਹੋ ਗਿਆ। ਦੁੱਧ
ਦੁੱਧ ਨੌ ਕਿਲੋ ਹੋਊਗਾ, ਅੱਠ ਮੰਨ ਕੇ ਜਿਹੜਾ ਮਰਜ਼ੀ ਲੈ ਜੇ।
ਦੁੱਧ ਨੌ ਅੱਠ ਮੰਨ ਕੇ ਜਿਹੜਾ ਮਰਜ਼ੀ ਲੈ ਜੇ, ਮਗਰ ਕੱਟੀ।
ਆ ਮਗਰ ਕੱਟੀ।
ਤੇ ਰੇਟ ਇਹਦਾ
ਰੇਟ ਇਹਦਾ ਹੌਲਾ ਹੀ ਅਠਾਹਠ ਹੀ ਇਹਦਾ ਵੀ ਚੱਲਣਾ,
ਦੋ ਘੱਟ ਸੱਤਰ ਦੀ, ਕੱਢੀ ਬਾਹਰ।
ਦੋ ਘੱਟ ਸੱਤਰ ਇਹ ਵੀ।
ਲਓ ਵੀ ਸੱਜਣੋ, ਪਲੂਣ ਸੂਈ ਆ, ਮਗਰ ਕੱਟੀ ਆ, ਦੁੱਧ ਨੌ ਅੱਠ ਮੰਨ ਕੇ ਭਾਊਆਂ ਦਾ ਸੌਦਾ ਕਰ ਲਿਓ। ਸੂਈ ਮੈਂ ਆ, ਤੁਸੀਂ ਚੋ ਕੇ ਵੇਖਣੀ ਆ, ਤੁਹਾਡਾ ਫਰਜ਼ ਆ।
ਹਾਂ,
ਭਾਊ ਨੇ ਦੁੱਧ ਦੱਸਤਾ, ਜਿੰਨਾ ਦੱਸਿਆ ਉਹਨਾਂ ਮੈਂ ਤੁਹਾਨੂੰ ਦੱਸਤਾ।
ਨਹੀਂ, ਚੋਣ ਇੱਕ ਨੰਬਰ ਹੋਊਗੀ ਚੋਣ ਦਾ।
ਚੋਣ ਇੱਕ ਨੰਬਰ ਆ, ਜਿਹੜੀ ਚੀਜ਼ ਸੂਈ ਆ ਤੁਸੀਂ ਸੱਜਣੋ ਆ ਕੇ ਚੋਵੋ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ, ਆਪਾਂ ਹਰ ਵੀਡੀਓ 'ਚ ਕਹਿੰਦੇ ਆ।
ਹਾਂ,
ਮਗਰੋਂ ਫੇਰ ਲਾਮੇ ਦੇਣ ਦਾ ਕੋਈ ਫਾਇਦਾ ਨਹੀਂ। ਜਦੋਂ ਕਹਿੰਦੇ ਹੁੰਦੇ ਨਾ ਵੀ ਸੱਪ ਲੰਘ ਗਿਆ ਤੇ ਮਗਰੋਂ ਲੀਹਾਂ ਕੁੱਟੀ ਜਾਈਏ, ਉਹਦਾ ਕੋਈ ਫਾਇਦਾ ਨਹੀਂ।
ਤੇ ਆਹ ਮੈਂਹ ਵੀ ਦੋ ਘੱਟ ਸੱਤਰ ਦੀ ਮਿਲਣੀ ਆ, ਇਹ ਵੀ ਆ ਕੇ ਵੇਖ ਲਿਓ, ਜੇ ਪਸੰਦ ਆਊਗੀ ਤਾਂ ਖਰੀਦ ਲਿਓ। ਤੇ ਆਹ ਝੋਟੀ ਵੀ ਰੂਸ਼ੀ ਆ ਤੇ ਉਹ ਮੈਂਹ ਵੀ ਨਾ ਸੱਜਣੋਂ ਨੀਲੀ ਰਾਵੀ ਦੀ ਚੰਗੀ ਆ, ਇੱਕ ਦਸ ਦੀ ਭਾਊ ਕਹਿੰਦਾ, ਤੇ ਬਾਕੀ ਗੱਲਬਾਤ ਕਰਿਓ, ਤੁਹਾਡੇ ਕੋਲੇ ਆ ਕੇ ਵੇਖੋਗੇ ਮੈਂਹ ਪਸੰਦ ਆਊਗੀ। ਵੱਡੇ ਢਾਂਚੇ ਦੀ ਤੇ ਬੱਚੇ ਲੈਣ ਨੂੰ ਮੈਂਹ ਬਹੁਤ ਚੰਗੀ ਰਹੂਗੀ, ਕਿਉਂਕਿ ਬਰੀਕੀਆਂ ਬਹੁਤ ਆ। ਆਹ ਤੁਹਾਨੂੰ ਭਾਊ ਨੇ ਦੱਸਤਾ ਐਮ ਉਨੱਤੀ ਦੀ ਕੱਟੀ ਇਹਦੇ ਮਾਲਕਾਂ ਨੇ ਦੱਸੀ ਹੈ, ਦੱਸੀ ਨਹੀਂ ਹੈਗੀ ਆ ਕਹਿਓ, ਕਿਉਂਕਿ ਤੁਸੀਂ ਵੀ ਦੱਸਿਓ, ਕਿਉਂਕਿ ਜਿਹੜਾ ਐਮ ਉਨੱਤੀ ਦਾ ਬੱਚਾ ਉਹ ਮੰਨ ਕੇ ਚੱਲੋ ਵੀ ਇੰਨੀਆਂ ਬਰੀਕੀਆਂ 'ਚ ਹੀ ਪੈਦਾ ਹੁੰਦਾ। ਤੇ ਆਹ ਆ ਗਈ ਨੀਲੀ ਰਾਵੀ ਦੀ ਜਿਹੜੀ ਮੈਂ ਸਟਾਰਟਿੰਗ ਦੇ ਵਿੱਚ ਵਿਖਾਤੀ ਤੁਹਾਨੂੰ। ਇਹਦੇ ਥੱਲੇ ਵੀ ਜਿੰਨਾ ਦੁੱਧ ਦੱਸਿਆ ਜਾਂਦਾ ਸੂਈ ਮੈਂਹ ਦੇ ਥੱਲੇ ਸੱਜਣੋ ਤੁਸੀਂ ਚੋ ਸਕਦੇ ਆ, ਵੇਖਿਓ, ਕਿਉਂਕਿ ਸੂਈ ਮੈਂਹ ਦਾ ਦੁੱਧ ਸੱਜਣੋ ਉਨਾ ਦੱਸਿਆ ਜਾਂਦਾ ਜਿੰਨਾ ਉਹਦੇ ਕੋਲੇ ਕਰਮ ਵਾਲੀ ਦੇ ਹੋਵੇ। ਚੋਣਾ ਤੁਸੀਂ ਆ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਮਿਲਦੇ ਆ ਕੋਈ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਨਾਲ।